ਬਥੇਰੇ ਕੱਪੜੇ ਪਏ ਨੇ, ਐ ਇਹਨੂੰ ਆਖੇ ਵੀ ਹਾੜੀਆਂ ਜਿਹੜਾ ਉਹ ਕਰ ਲਾਂਗੇ ਇਦੋਂ ਆ।
ਕਿੱਥੇ ਪਏ ਨੇ ਮੰਮੀ ਮੇਰੇ ਕੋਲ ਸੂਟ?
ਉਦੋਂ ਨੂੰ ਸਾਰਾ ਫੁੱਟ ਜੂ।
ਫਿਰ ਫੁੱਟ ਜਾਣ ਦੇ।
ਯਾਰ ਇਹਦੇ ਬਿਨਾਂ ਕੋਈ ਕੰਮ ਕਿਹੜਾ ਹੈਗਾ?
ਤੁਸੀਂ ਤਾਂ ਨਾ ਜਾਣ ਜਾਣ ਕੇ ਸਰੀਕਾ ਕਰ ਕਰਕੇ ਦੁਖੀ ਕਰੀ ਜਾਂਦੇ ਹੋ।
ਇਹਨੂੰ ਲਿਆਉਣ ਦੇ LCD।
ਸ਼ਰੀਕਾ ਹੀ ਕਰਤਾ, ਸ਼ਰੀਕਾ ਕੀ ਕਰਤਾ ਤੇਰੇ ਨਾਲ?
ਹੋਰ ਕੀ ਆ?
ਨਹੀਂ, ਇਹਨੂੰ LCD ਲਿਆਉਣ ਦੇ, ਤੂੰ ਇਹਦਾ
ਤੂੰ ਹੀ ਮਾਰੀ ਜਾਂਦਾ ਆਪਦੀਆਂ।
ਕੰਮ ਦੀ ਚੀਜ਼ ਤਾਂ ਵੰਡ ਨਹੀਂ ਦਿੰਦੇ।
ਮਗਰ ਪੈਣਾਗਾ।
ਮੇਰੀ ਗੱਲ ਹੀ ਨਹੀਂ ਸੁਣਦਾ, ਮੈਨੂੰ ਕਿੰਨੇ ਦਿਨ ਹੋ ਗਏ LCD ਨੂੰ ਕਹਿੰਦੀ ਨੂੰ।
ਫਿਰ ਮੈਂ ਕੀ ਕਰਾਂ ਭਾਈ, ਤੂੰ ਕਹਿ ਦਿਆ ਕਰ ਲਿਆ ਦੂ LCD। ਉਹ
ਕਹਿੰਦੀ ਤਾਂ ਹੈਗੀ ਆ, ਤੂੰ ਕਹਿ ਇੱਕ ਵਾਰੀ ਫਿਰ ਮੰਨੂਗਾ ਤੇਰੀ ਗੱਲ।
ਮੈਂ ਤਾਂ ਕਿੱਥੇ ਕਹਾਂ, ਕਬੀਲਦਾਰ ਤਾਂ ਉਹ ਆ, ਮੈਂ ਕਿਹੜਾ ਕਬੀਲਦਾਰ ਨਹੀਂ ਆ।
ਫਿਰ ਤੇਰਾ ਮੁੰਡਾ ਨਹੀਂ ਹੈਗਾ।
ਮੇਰੀ ਗੱਲ ਸੁਣੋ ਮੰਮੀ, ਮੈਂ ਵੀ ਸੂਟ ਲੈਣੇ ਆ।
ਹਾਂ ਹਾਂ, ਜਾ ਤੂੰ ਵੀ। ਹਾਂ, ਤੂੰ ਵੀ ਦੱਸ ਕੋਈ ਫਰਮਾਇਸ਼।
ਮੰਮੀ ਦੱਸੀ ਤਾਂ ਹੈ ਨਹੀਂ ਆ, ਮੈਂ ਸੂਟ ਲੈਣੇ ਆ, ਉਹਨਾਂ ਦੇ ਵਿਆਹ ਆ ਰਿਹਾ।
ਮੈਂ ਕੀ ਕਰਾਂ ਫਿਰ, ਸੀਰੇ ਨੂੰ ਕਹਿ ਦੇ, ਉਹ ਲਿਆ ਕੇ ਦੇਊਗਾ ਤੈਨੂੰ।
ਵੀਰਾ ਤਾਂ ਮੇਰੀ ਗੱਲ ਹੀ ਨਹੀਂ ਸੁਣਦਾ।
ਤੇ ਫਿਰ ਮੈਂ ਕੀ ਕਰਾਂ ਹੁਣ?
ਹੁਣ ਮੈਂ ਥੋੜੀ ਜਾਊਂਗੀ ਮੰਮੀ, ਤੁਸੀਂ ਤਾਂ ਆਪ ਨਹੀਂ ਮੇਰੀ ਗੱਲ ਸੁਣ ਰਹੇ।
ਤੁਸੀਂ ਤਾਂ ਚਾਰੇ ਪਾਸੇ ਫਰਮਾਇਸ਼ ਮੈਨੂੰ ਪਾ ਦਿੰਦੇ ਹੋ, ਉਹਨੂੰ ਵੀ ਕਹਿ ਦਿਆ ਕਰੋ।
ਕਹਿੰਦੀ ਤਾਂ ਹੈਗੀ ਆ, ਅਸੀਂ ਦੋਨੇ ਹੀ ਕਹਿੰਦੀਆਂ, ਮੰਨਦਾ ਹੀ ਨਹੀਂ ਸਾਡੀ।
ਹੋਰ ਦੱਸੋ ਕਿਹਨੂੰ ਕਹੀਏ?
ਤੇ ਫਿਰ ਮੈਂ ਕੀ ਕਰਾਂ ਹੁਣ, ਮੇਰੇ ਕੋਲ ਕਿਹੜਾ ਕਬੀਲਦਾਰੀ ਆ ਭਾਈ ਵੀ ਸੁਣ ਲਿਆ ਕੇ ਦੇ ਦਾ।
ਮੈਨੂੰ ਨਹੀਂ ਪਤਾ, ਮੈਨੂੰ ਤਾਂ ਸੂਟ ਚਾਹੀਦੇ ਆ।
ਮੰਗ ਲਾ, ਜੇ ਦਿੰਦਾ ਗਾ ਤਾਂ ਲੈ ਜੀ ਪੈਸੇ।
ਐ ਕਾਹਤੋਂ ਕਰਦੇ ਹੋ ਮੰਮੀ? ਹੁਣ ਮੈਂ ਵਿਆਹ ਦੇਖਣਾ, ਇਹੀ ਕੱਪੜਿਆਂ 'ਚ ਥੋੜੀ ਦੇਖੂੰਗੀ ਬਾਰ-ਬਾਰ।
ਬਥੇਰੇ ਸੂਟ ਪਏ ਆ, ਉੱਥੇ ਤੈਨੂੰ ਕੋਈ ਦੇਖੂਗਾ ਵੀ ਇਹ ਸੂਟ ਪਾ ਕੇ ਲਿਆਈ ਸੀ ਤੂੰ?
ਪਿਛਲੇ ਵਿਆਹ 'ਚ ਵੀ ਮੈਂ ਉਹੀ ਸੂਟ ਪਾ ਕੇ ਗਈ ਸੀ। ਆਹੋ, ਹੁਣ ਮੇਰੀਆਂ ਸਹੇਲੀਆਂ ਵੀ ਮੈਨੂੰ ਟੋਕਦੀਆਂ, ਆਪ ਉਹ ਇੰਨੇ ਸੋਹਣੇ ਸੋਹਣੇ ਸੂਟ ਪਾ ਕੇ ਜਾਂਦੀਆਂ ਆ।
ਫਿਰ ਲੋਕਾਂ ਦੀ ਰੀਸ ਕਰੀਏ, ਰੀਸ ਹੁੰਦੀ ਆਪਣ ਤੋਂ। ਲੋਕ ਤਾਂ ਖੂਹ 'ਚ ਡਿੱਗਣਗੇ, ਤੂੰ ਵੀ ਖੂਹ 'ਚ ਡਿੱਗੂਗੀ, ਉਹ ਤਾਂ ਖੂਹ 'ਚ ਡਿੱਗਣਗੀਆਂ।
ਮੈਨੂੰ ਨਹੀਂ ਪਤਾ ਮੰਮੀ, ਐਤਕੀ ਤਾਂ ਮੈਂ ਸੂਟ ਲੈ ਕੇ ਆਊਂਗੀ। ਆਹੋ, ਕੱਪੜੇ ਤਾਂ ਪਾਉਣੇ ਹੀ ਹੁੰਦੇ ਆ।
ਆਪਦੀ ਕਬੀਲਦਾਰੀ ਵੀ ਦੇਖਣੀ ਜਾਂਦੀ ਆ ਘਰ ਦੀ, ਵੀ ਕਬੀਲਦਾਰੀ ਕਹੀ ਜੀ ਆ ਸਾਡੀ। ਸੂਟਾਂ ਦੀ ਹੋ ਗਈ ਸੋਨੂੰ।
ਮੈਨੂੰ ਨਹੀਂ ਪਤਾ, ਮੈਨੂੰ ਤਾਂ ਸੂਟ ਚਾਹੀਦਾ ਮੰਮੀ, ਕਿਤੋਂ ਮਰਜ਼ੀ ਲਿਆ ਕੇ ਦਿਓ, ਇੱਕ ਸੂਟ ਤਾਂ ਮੈਂ ਲੈਣਾ ਹੀ ਲੈਣਾ।
ਤੇਰੇ ਕੋਲ ਬਥੇਰੇ ਪਏ ਨੇ, ਉਹ ਪਾ ਲਾ ਜਾ ਕੇ।
ਮੈਨੂੰ ਨਹੀਂ ਪਤਾ।
ਅੱਜ ਜੱਸੀ ਪ੍ਰੈਸ ਕਰ ਦੂਗੀ।
ਦੇਖ ਲਓ ਦੀਦੀ, ਹੁਣ ਸੂਟ ਤਾਂ ਬੰਦੇ ਨੇ ਪਾਉਣੇ ਹੀ ਆ।
ਤੇ ਫਿਰ 20 ਤਾਂ ਪਏ ਨੇ, ਹੁਣ ਪੌਣਾ ਪੌਣਾ ਲਾਈਦੀ ਆ।
ਮੈਂ ਤਾਂ ਤੁਹਾਨੂੰ ਕਹਿ ਤਾ, ਮੈਂ ਤਾਂ ਸੂਟ ਲੈਣਾ ਆ।
ਮੈਨੂੰ ਵੇਚਿਆ ਦੁਕਾਨ ਤੇ ਲਿਆਈ ਸੂਟ।
ਮੰਮੀ ਜੇ ਇਹਨੂੰ ਸੂਟ ਦਵਾਓਗੇ ਫਿਰ ਮੈਨੂੰ ਵੀ LCD ਦਵਾਓ, ਸੀਰੇ ਨੂੰ ਕਹੋ।
ਚੱਲ ਕਹਿ ਦੂੰਗੀ ਭਾਈ, ਜੇ ਆਖੇ ਲੱਗਿਆ ਤਾਂ ਲਿਆ ਦੂਗਾ।
ਦੇਖਿਓ ਦੀਦੀ, LCD ਤਾਂ ਇੰਨੀ ਮਹਿੰਗੀ ਆਊਗੀ, ਸੂਟ ਤਾਂ ਸਸਤਾ ਆਊਗਾ। ਤੁਸੀਂ ਤਾਂ ਆਪ ਮੇਰੇ ਸਰੀਕਾ ਕਰਨ ਲੱਗ ਜਾਂਦੇ ਹੋ।
ਲੈ ਸਰੀਕਾ ਕੀ, LCD ਮੈਂ ਕਮਰੇ ਚ ਲਵਾਉਣੀ ਆ।
ਫੇਰ ਉਹੀ ਗੱਲਾਂ ਤੁਹਾਡੀਆਂ।
ਤੂੰ LCD ਲਵਾਉਣੀ ਆ ਨੇ ਸੂਟ ਪਾਉਣਾਗਾ। ਛੁੱਟ ਹੋ ਗਿਆ ਦੋਨਾਂ ਦਾ, ਹੁਣ ਤੀਜੀ ਆ ਜੂਗੀ ਫਰਮਾਇਸ਼ ਲੈ ਕੇ।
ਮੰਮੀ ਸੂਟ ਤਾਂ ਸਸਤਾ ਆਊਗਾ ਘੱਟੋ ਘੱਟ, ਚਲੋ ਸਸਤੇ ਤੋਂ ਸਸਤਾ 1000 ਦਾ ਆ ਜਾਊਗਾ, LCD ਕਿੰਨੀ ਮਹਿੰਗੀ ਹੁੰਦੀ ਆ।
ਛੋਟੀ ਤਾਂ ਹੋ ਗਈ ਫਰਮਾਇਸ਼, ਹੁਣ ਤੀਜੀ ਆ ਜੂਗੀ ਲੈ ਕੇ ਫਰਮਾਇਸ਼। ਅਸੀਂ ਫਰਮਾਇਸ਼ਾਂ ਪੂਰੀਆਂ ਕਰਦੇ ਰਹਿ ਜਾਂਗੇ, ਘਰ ਕਣੀ ਤਾਂ ਦੇਖ ਦੇਣਗੇ।
ਫਿਰ ਨਾ ਲਿਆਉਂਦੇ ਸਾਨੂੰ।
ਚਲੋ ਕੰਮ ਕਰ ਲਓ ਜਾ ਕੇ, ਮੇਰਾ ਦਿਮਾਗ ਨਾ ਖਾਓ।
ਤੇਰਾ ਤਾਂ ਦਿਮਾਗ ਹੀ ਖਾਂਦੀ ਅਸੀਂ।
ਜਾ ਵਗ ਜਾ ਤੂੰ ਵੀ ਹੁਣ, ਢਿੱਡ ਕਹਿਣਾ ਪਊਗਾ ਤੈਨੂੰ।
ਜਾਨੀ ਆ। ਤੁਸੀਂ ਤਾਂ ਕੋਈ ਗੱਲ ਨਹੀਂ ਮੰਨਦੇ ਹੈਗੇ।
ਹੋਰ ਕਿਵੇਂ ਮੰਨਦੇ ਹੁੰਦੇ ਗੱਲ, ਉਹ ਵੀ ਦੱਸ ਦੇ। ਪੜਾਉਣੇ ਤੈਨੂੰ ਉਹੀ ਵਾਧੂ ਆ, ਸੂਟਾਂ ਨੂੰ ਮਾਰ ਲਈ ਹੁਣ।
ਆ ਗਏ ਮੁਲਾਜ਼ਮ ਸਾਹਿਬ।
ਕੀ ਹੋ ਰਿਹਾ, ਬੋਲ ਜੇ ਮਾਰੀ ਜਾਂਦਾਗਾ?
ਮੈਂ ਲੱਗ ਗਿਆ ਮੁਲਾਜ਼ਮ ਨੂੰ ਟਾਈਮ ਖੇਤ ਆਉਣ ਦਾ।
ਮੈਂ ਤਾਂ ਉੱਥੇ ਬੈਠਾ ਸੀ ਕੋਠੇ ਕੋਲੇ, ਤੈਨੂੰ ਬਾਜਾਂ ਜਿਹੀਆਂ ਮਾਰੀ ਜਾਂਦਾ ਬੋਲਿਆ ਵਾਂਗੂ, ਮੈਂ ਪਤਾ ਨੀ ਕੀ ਹੋ ਰਿਹਾਗਾ।
ਮੈਂ ਤੈਨੂੰ ਐਂ ਕਹਿਣਾ, ਚੱਲ ਆ ਤਾਂ ਗਿਆ ਤੂੰ, ਇਹ ਤਾਂ ਇੱਥੇ ਗੁੜ ਗਈ ਸੀ ਟਰਾਲੀ ਲਾਉਣੀ, ਉਹ ਲਾਉਣੀ ਪਈ।
ਆ ਟਰਾਲੀ ਤੂੰ ਕਰਿਆ ਕੰਮ ਕਰ ਲਾ। ਹਾਂ, ਫੇਰ ਗੁੜ ਗਈ, ਤੈਨੂੰ ਕਿਹੜਾ ਦੀਂਦਾ ਨਹੀਂ ਸੀ, ਉੜ ਗਈ ਐ।
ਕੋਈ ਗੱਲ ਨਹੀਂ ਬਾਪੂ, ਤੂੰ ਗੱਲ ਨਾ ਪਈ, ਮੇਰੀ ਗੱਲ ਸੁਣ।
ਹਾਂ,
ਇਹ ਤਾਂ ਜਿਹੜਾ ਕੁਛ ਹੋ ਗਿਆ ਹੁਣ ਦੇਖ ਦੁਬਾਰੇ ਆਪੀ ਤਾਂ ਉੱਠ ਕੇ ਜਾਂਦੀ ਨਹੀਂ। ਤੂੰ ਲਿਆ ਚੱਕ ਕੇ
ਫਿਰ ਆਪੇ ਉੱਠ ਕੇ ਤੈਨੂੰ ਪਤਾ ਤਾਂ ਵੀ ਪੋਲਾ ਥਾਂ ਟਰਾਲੀ ਦਾ ਖਬੂਗੀ ਉਰੇ ਆਹ ਪਹੀ ਚੰਗੀ ਭਲੀ ਹੈਗੀ ਸੀ ਉਰੇ, ਉਰੋਂ ਦੀ ਟਪਾ ਸਕਦਾ ਸੀਗਾ, ਤੂੰ ਵੱਡਾ ਹੈਵੀ ਡਰਾਈਵਰ ਬਣ ਜਾਨਾ ਫਿਰ।
ਬਾਈ ਵੜ ਕੇ ਵਕੀਲ ਨਾ ਬਣ, ਦੇਖ ਮੇਰੀ ਗੱਲ। ਵੀ ਡਰਾਈਵਰ ਤਾਂ ਹੁਣ ਹੈਗੀ ਆ, ਜਦੋਂ ਰੋਜ਼ ਚਲਾਉਨੇ ਆ, ਐ ਹੁਣ ਵੱਡੇ ਵੱਡੇ ਡਰਾਈਵਰਾਂ ਤੋਂ ਗਲਤੀਆਂ ਹੋ ਜਾਂਦੀਆਂ ਨੇ।
ਫਿਰ ਮੈਂ ਤਾਂ ਇਹ ਕਹਿੰਦਾ ਪਹੀ ਆ ਸੀ ਟਰੈਕਟਰ ਉਰੇ ਕਿਵੇਂ ਵੜਿਆ ਤੂੰ? ਜੇ ਤੂੰ ਉੱਥੇ ਉਹ ਟੋਏ ਚ ਲਾਉਣਾ ਸੀ, ਉੱਥੋਂ ਲਿਫਟ ਚੱਕ ਕੇ ਉਹ ਪਹਿਲਾਂ ਵੀ ਲਾਹੀਆਂ ਟਰਾਲੀਆਂ।
ਚੱਲ ਚੱਲ ਕੋਈ ਨਹੀਂ, ਹੁਣ ਤੂੰ ਬਾਈ ਬਣ ਕੇ ਵਕੀਲ ਨਾ ਬਣ ਤੇ ਕਈਆਂ ਲਿਆ ਚੱਕ ਕੇ ਆਪਾਂ ਇਹਨੂੰ ਚੱਕੀਏ।
ਤੇਰੀ ਕੀ ਬਾਈ ਮੈਂ ਨਹੀਂ ਕਹੀਆਂ ਕੋਈ, ਮੈਨੂੰ ਨਹੀਂ ਚੱਕੀਆਂ, ਚੱਕ ਦੋ ਠੀਕ ਆ। ਮੈਨੂੰ ਤਾਂ ਆਹ ਫੁੱਟ ਗਿਆ ਫੋਨ ਯਾ ਦੇਖ ਲਾ। ਮੈਂ ਤਾਂ ਪਹਿਲਾਂ ਸੀਰਾ ਸੀਰੇ ਨੂੰ ਤੂੰ ਕਹਿ ਦੇ ਠੀਕ ਆ, ਆਹ ਕਰਵਾ ਜਾਣਾ। ਮੈਂ ਤਾਂ ਬੇਬੇ ਨੂੰ ਕਹਿਣਾ ਜਾ ਕੇ ਬਾਅਦ ਚ ਇਹ ਕੰਮ ਕਰੂੰ, ਮੈਂ ਤਾਂ ਪਹਿਲਾਂ ਆਹ ਪਵਾਉਂ ਇਹਦੇ ਪਿਛਲਾ ਗਲਾਸ ਗਾਰਡ ਫੁੱਟ ਗਿਆ ਸ਼ੀਸ਼ੇ ਦਾ ਤਾਂ ਹੁੰਦਾ।
ਫੋਨ ਤਾਂ ਬਾਈ ਮੇਰੀ ਗੱਲ ਸੁਣ, ਤੂੰ ਕਮਾਈ ਬਾਹਲੀ ਕਰਦਾ ਨਾ, ਫੁੱਟਣੇ ਆ ਕੰਮ ਕਰਦੇ ਦਾ ਪਿਆ, ਹੱਕ ਵੀ ਬਣਦਾ ਸਮਰਾ ਕੇ ਦੇਣ ਦਾ ਸਿਰੇ ਦਾ।
ਹੂੰ ਜਿੰਨਾ ਹੁੰਦਾ ਕਰੀ ਜਾਂਦਾ ਭਰਾਵਾ, ਜਿੰਨਾ ਹੁੰਦਾ ਉਹਨਾਂ ਦਾ ਕਰਦੀ ਆ ਮੈਂ।
ਬਈ ਅਸਲ ਵਿੱਚ ਤੈਨੂੰ ਚਮੜਾਈ ਸਿਰੇ ਨੇ ਆ, ਜੇ ਹੁਣ ਤੂੰ ਮੇਰਾ ਸਕਾ ਭਰਾ ਹੁੰਦਾ ਨਾ ਇੰਨਾ ਨਹੀਂ ਚੰਬਲਦਾ ਸੀ। ਹੁਣ ਮੈਂ ਕਹਿੰਦਾ ਵੀ ਚੱਲ ਅਗਲਾ ਕਹਿੰਦਾ ਯਾਰ ਕਾਲਾ ਤਾਂ ਵੱਡਾ ਸੀ ਹਨਾ, ਵੀ ਉਹੀ ਤਾਏ ਦਾ ਮੁੰਡਾ ਰਹਿ ਗਿਆ।
ਉਹ ਚਮਲਾ ਕੀ ਦਿੱਤਾ ਬਾਈ, ਚਮਲਾ ਕੀ ਦਿੱਤਾ?
ਹਾਂ ਤੂੰ ਬਾਈ ਮੈਂ ਆਪ ਹੀ ਕਰ ਲੂੰ, ਕਲੇਸ਼ ਨਾ ਪਾ।
ਦੇਖ ਬੈਂਕ 'ਚ ਚੱਕ ਲਵਾਉਣਾ ਹੁੰਦਾ ਕੋਈ, ਮੈਂ ਫਿਰਦਾ ਹੋਵਾਂ ਸੀਰਾ ਫੋਨ ਕਰਨਾ ਚੱਕ ਲੈ ਜਾਨਾ ਲਵਾਉਣ, ਮੈਂ ਹੀ ਜਾਨਾ।
ਹਾਂ ਹਾਂ ਇਹ ਕੰਮਾਂ ਵਾਲਾ ਤੂੰ, ਚੱਲ ਕੋਈ ਨਹੀਂ ਬਾਈ, ਕੰਮ ਤੇ ਬਹੁਤ ਸੰਭਾਲ ਰੱਖਿਆ ਜਾ ਤੇ ਮੈਂ ਆਪ ਹੀ ਚੱਕ ਦੂੰਗਾ ਯਾਰ, ਇੱਥੇ ਐਵੇਂ ਕਲੇਸ਼ ਕਰੇਗਾ।
ਹਾਂ ਮੈਂ ਤਾਂ ਜਾਨਾ ਬਈ ਐ ਕਲੇਸ਼ ਫਿਰ ਮੈਂ ਕੀ ਕਰਤਾ ਦੱਸ।
ਹਾਂ ਬਾਈ ਇੱਥੇ ਤੜਕੇ ਕਲੇਸ਼ ਪਾ ਕੇ ਕੰਮ ਨਾ ਕਰਿਆ ਕਰੋ ਮੇਰੇ ਨਾਲ। ਹਾਂ।
ਠੀਕ ਆ ਚੰਗਾ, ਤੂੰ ਕਰ ਲਈ ਆਪੀ ਚੱਕਦੀ ਆ ਉਹਦੀ।
ਮੰਮੀ ਦੇਖ ਲਓ, ਵਿਆਹ ਹੀ ਆਂਦਾ, ਮੈਨੂੰ ਤਾਂ ਕੋਈ ਸੂਟ ਦੀ ਲੋੜ ਨਹੀਂ, ਮੇਰੇ ਕੋਲ ਤਾਂ ਬਥੇਰੇ ਪਏ ਨੇ।
ਅਜੇ ਰੋ
ਤੇਰੇ ਕੋਲ ਤਾਂ ਪਏ ਨੇ, ਉਹ ਕੁਛ ਹੀ ਹੋਰ ਸੂਟ ਮੰਗੀ ਜਾਂਦੀ ਆ।
ਖੁਸ਼ੀ ਨੇ ਸੂਟ ਕੀ ਕਰਨੇ ਨੇ, ਕੱਲ ਪਰਸੋਂ ਤਾਂ ਲੈ ਕੇ ਆਈ ਉਹ।
ਉਹ ਕੁਛ ਇੱਕ LCD ਮੰਗੀ ਜਾਂਦੀ ਆ, ਇੱਕ ਸੂਟ ਮੰਗੀ ਜਾਂਦੀ ਆ।
ਸਾਰਾ ਫੁੱਟ ਗਿਆ ਫੋਨ ਜਾਵਾ।
ਹੁਣ LCD ਦਾ ਦੱਸ ਕੀ ਕਰਨਾ, ਜੱਸੀ ਕੋਲੇ ਫੋਨ ਤਾਂ ਹੈਗਾ।
ਕੀ ਹੋ ਗਿਆ
ਹੁਣ ਕੀ ਆ, ਖਰਚੇ ਨੀ ਲੋਟ ਆਉਂਦੇ ਆਪਣੇ ਘਰ ਦੇ ਤਾਂ।
ਖਰਚੇ ਨੂੰ, ਕੀ ਹੋ ਗਿਆ?
ਕਦੇ ਜੱਸੀ ਮੰਗ ਲੈਂਦੀ ਆ ਕੁਛ, ਕਦੇ ਖੁਸ਼ੀ। ਖੁਸ਼ੀ ਨੂੰ ਹੁਣ ਸੂਟਾਂ ਦੀ ਕਮੀ ਆ, ਨਾਲ ਜੱਸੀ ਨਾਲ LCD ਲਵਾ ਕੇ ਦਿੰਦੀ ਆ।
ਲੈ ਫਿਰ ਹੁਣ ਜਿਹੜੀ ਚੀਜ਼ ਬਣਾ ਸਰਦਾ ਨਹੀਂ ਉਹ ਸਮਰਾਉਣੀ ਪਊਗੀ। ਹੁਣ ਮੈਂ ਵੀ ਆਈ ਐ ਐਸਾ ਫੋਨ ਫੁੱਟ ਗਿਆ ਮੇਰਾ, ਸੀਰੇ ਨੂੰ ਕਹਦੇ ਮਾੜਾ ਜਿਹਾ
ਲੈ ਕਰ ਲੈ ਗੱਲ।
ਕਿਉਂ ਕਹਿ ਦਈਏ? ਤੂੰ ਭਾਈ ਫੋਨ ਨਾਲ ਸਾਰ ਲੈ, ਕਬੀਲਦਾਰੀ ਟੱਕਰ ਗਿਆ।
ਉਹ ਸਾਰਾ ਫੁੱਟ ਜਾਊ। ਮੈਂ 30-35 ਹਜ਼ਾਰ ਦਾ ਫੋਨ ਆ ਗਿਆ, ਪਿੱਛੋਂ ਦਾ ਫੁੱਟ ਗਿਆ, ਜੇ ਇੱਕ ਵਾਰ ਫੁੱਟ ਗਿਆ ਸਾਰੀ ਫੁੱਟ ਜਾਊ, ਟੱਚ ਵੀ ਫੁੱਟ ਜੂ ਇਹਦੀ।
ਸੀਰੇ ਵੀਰੇ ਨੇ ਪੁੱਛਿਆ ਕਦੇ ਵੀ ਉਹਦੇ ਕੋਲ ਕੁਛ ਹੈਗਾ ਫੋਨ ਫੂਨ? ਉਹ ਤਾਂ ਮੰਗਣ ਮੰਗਣ ਵਾਲੇ ਹੋ ਸਾਰੇ।
ਨਹੀਂ, ਪਹਿਲਾਂ ਖਾਣ ਵਾਲੇ ਹੋ, ਕਮਾਉਣ ਵਾਲਾ ਇੱਕ ਆ। ਤੁਸੀਂ ਵੀ ਕਰ ਲਿਆ ਕਰੋ ਕੁਛ, ਵਿਹਲੇ ਰਹਿੰਦੇ ਹੋ।
ਔਰ ਕਰਕੇ ਆਏ ਵੀ ਖੇਤ ਕੰਮ ਕਰਕੇ ਆਏ ਵੀ ਵਧੀਆ, ਕਿੱਥੋਂ ਮੈਂ ਦੇਖੀ ਮੈਂ ਪਿੱਛੋਂ ਦੇਖੀ ਲੈ
ਕੀ ਕਰਕੇ ਫਿਰ? ਅਰੇ ਫੋਨ ਵਧੀਆ ਪਿਆ ਗਾ,
ਟੱਚ ਤਾਂ ਕੰਮ ਕਰੀ ਹੋਈ ਜਾਂਦੀ ਆ।
ਆਹ ਕਵਰ ਚੜਾ ਲਿਆ, ਕੀ ਕਹਿੰਦਾ ਤੈਨੂੰ?
ਉਹ ਕਹ ਸਾਰਾ ਜੇ ਕਾਂ ਡਿੱਗਾ ਸਾਰੀ ਫੁੱਟ ਜੂ ਦੁਬਾਰੇ।
ਆਏ ਨਹੀਂ ਕਰਦੇ ਹੁੰਦੇ, ਕਬੀਲਦਾਰੀ ਕਣੀ ਘੱਟ ਹੁੰਦਾ।
ਮੇਰੀ ਗੱਲ ਤੁਸੀਂ ਐਂ ਕਰਦੇ ਹੋ ਨਾ, ਮੇਰੀ ਗੱਲ ਕਿਹੜਾ ਮੰਨਦੇ ਹੋ? ਕੀ ਚੀਜ਼ ਦਵਾਈ ਹੈ ਤੁਸੀਂ ਮੈਨੂੰ ਦੱਸੋ ਮਾੜਾ ਜਿਹਾ।
ਕਿ ਚੀਜ਼ ਦਵਾਉਣ ਨੂੰ ਕੀ ਆ?
ਹਾਂ ਹਾਂ ਆਹ ਕੋਟ ਤੇ ਜਿੱਪ ਨਹੀਂ ਲਵਾਈ, 50 ਵਾਰ ਕਹਿਤਾ
ਵਧੀਆ ਖਾਣਾ, ਵਧੀਆ ਪੀਣਾ ਗਾ, ਹੋਰ ਦੱਸ ਕੀ ਕਰਨਾਗਾ? ਇਹ ਤਾਂ ਆਪ ਵੀ ਲਵਾ ਸਕਦਾ, 20 ਰੁਪਏ ਜਿੱਪਾ
ਆ ਬਰਲ ਲੈਤਾ ਮੈਂ ਵੱਢ ਗਈ ਨਹੀਂ ਜਦੋਂ ਹੁਣ ਕਿਤੇ 3-4 ਦਿਨ ਉਹ ਹੋ ਗਏ।
ਇੱਥੇ ਆਉਂਦੇ ਨੇਗੇ। ਇਹ ਤਾਂ 20 ਰੁਪਏ ਤਾਂ ਮੇਰੇ ਕੋਲ ਵੀ ਪੂਰੇ ਨੇ, ਹੁਣ ਸਾਰੇ ਤਾਂ ਨਹੀਂ
ਆਹੋ ਫਿਰ ਤੂੰ ਲਵਾ ਲਿਆ ਕਰ ਕੋਟ, ਕਿਹੜਾ ਮੈਂ ਸਾਰਾ ਦਿਨ ਪਾਈ ਫਿਰਦਾ ਰਹਿਣਾਗਾ, ਤੂੰ ਲਵਾ ਦਿੰਦੀ ਜਿੱਪ।
ਬਾਹਲਾ ਕਲੇਸ਼ ਨਾ ਪਾਇਆ ਕਰੋ, ਅੱਧੀ ਬਰਕਤ ਤਾਂ ਹੀ ਜਾਂਦੀ ਹੈ ਲੜਾਈਆਂ 'ਚ।
ਬਰਕਤ ਦਾ ਮੈਨੂੰ ਪਤਾ ਨਹੀਂ ਆ, ਮੇਰੇ ਗਲਾਸ ਗਾਰਡ ਕਹਦੀ ਸੀ ਨੂੰ ਲਵਾ ਕੇ ਲਿਆ ਦੂ ਠੀਕ ਆ, 1000 ਰੁਪਏ ਦੇ ਦੂ ਮੈਨੂੰ।
ਸਵੇਰੇ ਹੱਥ ਨੇ ਲੜਾਈ ਲੜਾਈ, ਕੋਈ ਚੱਜ ਦਾ ਕੰਮ ਹੀ ਕਰ ਲਿਆ ਕਰੋ।
ਕਿਹੜਾ 1200 ਵਾਲਾ ਪਵਾ ਦੂਗਾ, 1200 ਵਾਲਾ ਚਾਈਨਾ ਉਹ ਡੁਪਲੀਕੇਟ ਜਾ ਉਹ ਤਾਂ ਮਹਿੰਗਾ ਪੈਂਦਾ।
ਸੌਖਾ ਹੀ ਬਣ ਜਾਂਦਾ
ਆਏ ਨਹੀਂ ਕਰਦੇ ਹੁੰਦੇ ਗਾ। ਆਈਂ ਸਾਰ ਲੈ ਤੂੰ, ਗਾਹਾਂ ਜਦੋਂ ਕਣਕ ਆ ਗਈਆਂ ਉਦੋਂ ਨਵਾਂ ਲੈ ਲਈ ਫੋਨ।
ਅੱਛਾ ਅੱਛਾ 30-40 ਹਜ਼ਾਰ ਫੋਨ ਤੇ ਲਾ ਦੋਗੇ, 1200 ਰੁਪਏ ਕਿਹੜਾ ਗਾਰਡ ਤੇ ਪਿੱਛੇ ਉਹਤੇ ਲਾ ਦੇ।
ਹਫ਼ਤਾ ਕੁ ਸਾਲ।
1200 ਇਸ ਕੋਈ ਤਾਂ LCD ਮੰਗੀ ਜਾਂਦਾ, ਕੋਈ ਸੂਟ ਮੰਗੀ ਜਾਂਦਾ, ਕੋਈ ਫਿਰ ਘਰ ਦਾ ਖਰਚਾ ਹੋ ਜਾਂਦਾ, ਕੋਈ ਬਿਮਾਰ ਹੋ ਗਿਆ, ਕਠਮਾਰ ਹੋ ਗਿਆ, ਉਹ ਕੱਲਾ ਜਣਾ ਕੀ ਕਰੂਗਾ?
ਫਿਰ ਅਸੀਂ ਤਾਂ ਉਹਦੇ ਕਮਰੇ 'ਚ LCD ਮੰਗੀ ਨਹੀਂ, ਮੈਂ ਤੇ ਅਰਸ਼ ਨੇ ਤਾਂ ਕਹੀ ਨਹੀਂ ਸਾਨੂੰ LCD ਲਵਾਓ।
ਇਹ ਤਾਂ ਵਿਚਾਰ ਸੂਟ ਵੀ ਨਹੀਂ ਮੰਗਦੀ ਗੀ।
ਹੂੰ ਫਿਰ ਮੈਨੂੰ ਤਾਂ ਉਹ ਲਵਾ ਕੇ ਦੇ ਦੇ, ਕਹੇ ਤੂੰ ਸੀਰੇ ਨਾਲ ਕਰ ਗੱਲ।
ਲੈ ਲਵਾ ਦੇ।
ਤੂੰ ਹੀ ਪੁੱਛ ਲੈ ਸੀਰੇ ਵੀਰੇ ਨੂੰ,
ਮੈਂ ਇੱਥੋਂ ਨਹੀਂ ਭਾਈ ਪੁੱਛਿਆ ਜਾਂਦਾ, ਬੰਨੇ ਹੱਥ, ਤੂੰ ਹੀ ਵਗ ਜਾ।
ਮਾੜੀਆਂ ਸੀ ਬਣ ਜਾਂਦੀਆਂ ਮੂਰੇ।
ਆਹੋ,
ਮਾੜੀਆਂ ਕੀ ਬਣ ਜਾਓ, ਕਿੱਡੀ ਵੱਡੀ ਗੱਲ ਆ, ਪੁੱਛ ਲੈਂਦੇ ਪੁੱਛ ਲੈਂਦੇ, ਕੋਈ ਗੱਲ ਨਹੀਂ।
ਤੂੰ ਪੁੱਛ ਲੈ, ਤੈਥੋਂ ਪੁੱਛਿਆ ਨੀ ਜਾਂਦਾ।
ਸਮਾਰ ਕੇ ਭੰਨੂ ਇਹਨੂੰ ਮੈਂ ਤਾਂ।
ਭੰਨ ਦੇ ਵਧੀਆ।
ਆਏ ਕਰ, ਇੱਟ ਮਾਰ, ਭੰਨ ਦੇ ਤੂੰ। ਦੇਖ ਲੈ, ਇਹ ਸੋਚਦੇ ਨਹੀਂ, ਖਰਚੇ ਬਾਰੇ ਨਹੀਂ ਸੋਚਦੇ ਵੀ ਬੰਦਾ ਖਰਚਾ ਕਿੰਨਾ ਹੁੰਦਾਗਾ।
ਉਹੀ ਤਾਂ ਗੱਲ ਹੈ।
ਘਰ ਚ ਐਡਾ ਟੱਬਰ ਆਪਾਂ, ਕਮਾਉਣ ਵਾਲਾ ਇਕੱਲਾ ਗਾ, ਖਾਣ ਵਾਲੇ 20 ਜਣੇ ਆਪਾਂ।
ਕੋਈ ਪੈਸਾ ਜੋੜਨ ਬਾਰੇ ਤਾਂ ਸੋਚ ਹੈ ਹੀ ਨਹੀਂ ਇਹਨਾਂ ਦੀ।
ਨਾ ਨਾ, ਕਿੱਥੇ ਸੋਚ ਇਹਨਾਂ ਦੀ, ਖਾਣ ਵਾਲੇ ਨੇ ਇਕੱਲਾ।
ਹੂੰ, ਉਹੀ ਤਾਂ ਗੱਲ ਹੈ।
ਕੋਈ ਐਲਸੀਡੀ ਮੰਗਦਾ, ਕੋਈ ਸੂਟ ਮੰਗਦਾ, ਕੁੜੀ ਜੀ ਨੂੰ ਕਹਤਾ ਮੈਂ ਪ੍ਰੈਸ ਕਰਕੇ ਉਹੀ ਪਾ ਲਈ।
ਹਾਂ, ਕੁੜੀ ਨੂੰ ਕੀ ਹੁੰਦਾ ਨਾਲੇ, ਕੁੜੀਆਂ ਤਾਂ ਪਾਈ ਫਿਰਦੀਆਂ ਨੇ, ਵਿਆਹੀ ਹੋਵੇ ਤਾਂ ਗੱਲ ਹੋਰ।
ਕੀ ਹੁੰਦਾਗਾ? ਹਾਂ, ਕਈ ਮੇਰੀਆਂ ਸਹੇਲੀਆਂ ਪਾਉਣਗੀਆਂ।
ਪਰ ਮੰਮੀ, ਇਹ ਵੀ ਗੱਲ ਹੈਗੀ ਹੈ, ਸਹੇਲੀਆਂ ਬਥੇਰੀਆਂ ਚੰਦਰੀਆਂ ਹੁੰਦੀਆਂ ਨੇ, ਜਾਣ ਜਾਣ ਕਹਿੰਦੀਆਂ ਨੇ, ਤੇਰੇ ਤਾਂ ਪਹਿਲਾਂ ਵਾਲੇ ਨੇ, ਅਸੀਂ ਤਾਂ ਨਵੇਂ ਪਾ ਕੇ ਆਉਂਦੀ, ਉਹਨੂੰ ਵੀ ਰੀਸ ਹੋ ਜਾਂਦੀ ਆ।
ਫਿਰ ਉਹ ਤਾਂ ਫਿਰ ਖੂਹ ਛਾਲ ਮਾਰਨੀਆਂ ਮਾਰੂਗੀ। ਅਗਲੇ ਕਬੀਲਦਾਰੀ ਵੀ ਦੇਖਣੀ ਚਾਹੀਦੀ ਆ ਘਰ ਦੀ ਆਪਦੇ ਦੀ, ਵੀ ਕਹੇ ਜਿਹੀ ਕਬੀਲਦਾਰੀ ਆ ਸਾਡੀ।
ਸਮਝਾ ਲਓ ਤੁਸੀਂ, ਸਮਝਦੇ ਨੇ ਤਾਂ, ਹੁਣ ਮੈਂ ਤਾਂ ਕੀ ਕਰ ਸਕਦੀ।
ਚੱਲ ਦੇਖੀ ਜਾਊਗੀ ਫਿਰ ਕੀ ਬਣਦਾ।
ਕੱਲਾ ਹੀ ਖਪੀ ਜਾਂਦਾ ਰਹਿਣਾ ਬਾਈ, ਕੋਈ ਕੰਮ ਕੁੰਮ ਕਰਾਉਂਦੇ ਨਹੀਂ ਤੇਰੇ ਨਾਲ।
ਕੱਲਾ ਬਈ ਹੁਣ ਮੇਰੀ ਗੱਲ ਸੁਣ, ਹੁਣ ਕਬੀਲਦਾਰੀ ਬਈ ਸਿਰੇ ਕੋਲੇ ਆ ਦੇਖ ਹੈ।
ਹਾਂ। ਹੂੰ। ਹਾਂ ਬਾਈ।
ਹੁਣ ਉਹ ਵਿਚਾਰਾ ਕੀ ਕਰੇ, ਕਬੀਲਦਾਰੀ ਦੇ ਸਾਰੇ ਕੰਮ ਉਹਨੂੰ ਹੋ ਜਾਂਦੇ ਆ, ਬੈਂਕਾਂ ਦੇ ਹੋ ਗਏ, ਕੋਈ ਦੇਣ ਲੈਣ ਹੋ ਗਿਆ ਹਨਾ।
ਹਾਂ ਬਾਈ।
ਤੇ ਹੁਣ ਖੇਤ 'ਚ ਸੁੱਖ ਦਾ ਖੜਦੇ ਨਹੀਂ ਆ, ਹੁਣ ਫੋਨ ਜੇ ਪਿੱਛੇ ਆਕੜ ਕੇ ਭੱਜ ਗਿਆ। ਹੁਣ ਇਹ ਐਂ ਤਾਂ ਸੋਚਦੇ ਨਹੀਂ।
ਹਾਂ, ਮੈਂ ਵੀ ਉੱਧਰ ਹੀ ਖੜਿਆ ਸੀ, ਉਹੀ ਦੇਖ ਕੇ ਆਇਆ ਸੀ ਬਾਈ, ਕਾਹਤੋਂ ਰੁੱਸ ਕੇ ਭੱਜ ਗਿਆ।
ਅੱਛਾ, ਉਹ ਫੋਨ ਜੇ ਪਿੱਛੇ ਯਾਰ, ਹੁਣ ਐਂ ਤਾਂ ਇਹ ਦੇਖਦੇ ਨਹੀਂ ਵੀ ਕਬੀਲਦਾਰ ਇੱਕਾ ਮੂਹਰੇ ਬੰਦਾ ਹਨਾ।
ਹਾਂ ਬਾਈ। ਹੂੰ।
ਕਮਾਈ ਦਾ ਅੱਜ ਕੱਲ੍ਹ ਤੈਨੂੰ ਪਤਾ ਖਰਚੇ, ਵੱਡਾ ਟੱਬਰ ਆ ਸਾਡਾ, ਵੱਧ ਰਹੇ ਨੇ, ਕਮਾਈ ਦਾ ਸਾਧਨ ਕੋਈ ਇੰਨਾ ਹੈ ਨਹੀਂ।
ਹਾਂ ਬਾਈ। ਹੂੰ।
ਹੁਣ ਗੱਡੀਆਂ ਗੁੱਡੀਆਂ ਤੈਨੂੰ ਪਤਾ ਆਪਦੀ ਟੁੱਟ ਭੱਜ ਹੋ ਜਾਂਦੀ ਹੈ ਕੁਛ ਹਨਾ।
ਹਾਂ ਬਾਈ।
ਚੱਲ ਜੇ ਕੁਛ ਬਚਦਾ ਵੀ ਹੈ ਚੱਲ, ਉਹ ਤੈਨੂੰ ਪਤਾ ਕੋਈ ਨਾਨਕ ਛੱਕ ਆ ਗਈ, ਕੋਈ ਰਿਸ਼ਤੇਦਾਰ ਚ ਹਾਂ ਢਿੱਲ ਮੱਸ ਆ ਗਈ, ਐਂ ਚੱਲ ਜਾਂਦੇ ਆ ਹੈਂ।
ਹੂੰ। ਹਾਂ, ਬਿਮਾਰੀ ਬਮੂਰੀ ਤੇ ਲੱਗ ਜਾਂਦੇ ਨੇ। ਹਾਂ। ਹਾਂ ਬਾਈ।
ਹੁਣ ਜਿਵੇਂ ਸੁੱਖ ਆ, ਸੁੱਖ ਦਾ ਸੀਰੇ ਦਾ ਸਕਾ ਭਰਾ ਦੇਖ, ਉਹ ਬੰਦਾ ਨਹੀਂ ਸੋਚਦਾ।
ਹਾਂ ਬਾਈ। ਹਾਂ ਬਾਈ ਸਰ।
ਹੁਣ ਮੈਂ ਆ ਗਿਆ ਚਾਚੇ ਦਾ ਮੁੰਡਾ, ਹਾਂ ਸੌਰੀ ਤਾਏ ਦਾ, ਤੇ ਮੈਂ ਤਾਂ ਵੀ ਸੋਚਦਾ ਵੀ ਯਾਰ ਵਿਚਾਰੇ ਨਾਲ ਆਪਾਂ ਹੈਲਪ ਕਰੀਏ, ਕੰਮ ਧੰਦਾ ਕਰਾਈਏ ਹਨਾ, ਮੂਹਰੇ ਲੱਗ ਕੇ ਸਾਰਾ ਖੇਤ ਦਾ ਤਾਂ ਸੰਭਾਲੀ ਰੱਖੀਏ ਚੱਲ।
ਹੂੰ। ਹਾਂ ਬਾਈ। ਹਾਂ ਬਾਈ। ਹੂੰ। ਹਾਂ ਬਾਈ। ਹੂੰ।
ਬਾਕੀ ਉਹ ਮੈਨੂੰ ਸੁੱਖ ਨਾਲੋਂ ਵੱਧ ਸਮਝਦਾ।
ਹਾਂ ਬਾਈ।
ਕਿਉਂ ਸਮਝਦਾ? ਜੇ ਮੈਂ ਉਹਦੇ ਕਹਿਣੇ ਚ ਮੰਨ ਲਾ, ਉਹਦੇ ਨਾਲ ਇਹ ਤਾਂ ਮੈਂ ਵੱਡਾ,
ਹੂੰ। ਹਾਂ ਬਾਈ।
ਠੀਕ ਆ, ਪਰ ਉਹ ਮੈਨੂੰ ਐਂ ਰੱਖਦਾ ਜਿਵੇਂ ਮੈਂ ਉਹ ਤੋਂ ਛੋਟਾ ਹੁੰਦਾ ਜਵਾਕਾਂ ਵਾਂਗੂ।
ਹੂੰ। ਹਾਂ ਬਾਈ।
ਕਦੇ ਉਹਨੇ ਇਹ ਨਹੀਂ ਕਿਹਾ ਵੀ ਯਾਰ ਐਂ ਨਹੀਂ ਆਏ ਆ ਜਾਂ ਹਨਾ, ਜਿਵੇਂ ਉਹਨੂੰ ਕਹਿ ਦਈਏ ਉਵੇਂ ਹੀ ਕਰਾਉਣਾ ਉਹਨੇ।
ਹੂੰ। ਹਾਂ ਬਾਈ, ਅੱਜ ਕੱਲ੍ਹ ਸਕੇ ਭਾਈਆਂ 'ਚ ਇੰਨਾ ਪਿਆਰ ਨਹੀਂ ਹੈਗਾ ਜਿੰਨਾ ਚਾਚੇ ਤਾਇਆਂ 'ਚ ਬਾਈ।
ਹਾਂ ਕਿ ਪਤਾ ਨਹੀਂ ਸਕੇ ਭਾਈ ਦੀ ਨਹੀਂ ਹੁੰਦੀ ਗੱਲ, ਇਹ ਗੱਲ ਹੁੰਦੀ ਆ ਇਹ ਸੋਚ ਦੀ।
ਹਾਂ। ਹੂੰ।
ਹੁਣ ਸੁੱਖਾ ਜਿਵੇਂ ਉਹ ਸੋਚਦਾ ਨਹੀਂ ਨਾ ਵਿਆਹਿਆ ਵਰਿਆ ਨਿਆਣ ਮੱਤ ਆ ਉਹਦੀ ਥੋੜ੍ਹੀ ਜਿਹੀ, ਉਹਨੂੰ ਬਸ ਐਂ ਹੁੰਦਾ ਵੀ ਟੌਰ ਕੱਢੀ ਹੋਵੇ, ਇੱਧਰ ਵਗ ਗਿਆ ਇੱਧਰ ਵਗ ਗਿਆ ਹੈਂ ਕੰਮ ਕਰਕੇ।
ਹਾਂ ਬਾਈ। ਹਾਂ ਬਾਈ। ਹੂੰ। ਹਾਂ ਬਾਈ।
ਹੁਣ ਸੀਰਾ ਵੀ ਤਾਂ ਹੀ ਰੱਖ ਜਾਂਦਾ ਤੇ ਕਹਿੰਦਾ ਕੰਮ ਨੂੰ ਹੱਥ ਨਹੀਂ ਲਾਉਂਦਾ, ਫਰਮਾਇਸ਼ ਸਾਰਾ ਦਿਨ ਖਰਚਾ ਹੈਂ।
ਹੂੰ। ਹਾਂ ਬਾਈ।
ਹੁਣ ਮੈਨੂੰ ਸੋਚਣਾ ਪੈਂਦਾ ਯਾਰ ਵੀ ਚੱਲ ਕੋਈ ਨਹੀਂ ਵੱਡਾ ਮੈਂ ਤਾਂ, ਤਾਏ ਦਾ ਮੁੰਡਾ ਵੱਡੇ ਦਾ ਕੀ ਫਰਕ ਹੁੰਦਾ ਹੈ।
ਹੂੰ। ਇਹ ਤਾਂ ਹੈ। ਹੂੰ। ਹਾਂ।
ਹੁਣ ਉਹ ਤਾਂ ਕਹਿ ਵੀ ਦਿੰਦਾ ਯਾਰ, ਲੋਕਾਂ ਕੋਲੇ ਵੀ ਕਹਿ ਦਿੰਦਾ ਸੀਰਾ ਵੀ ਮੈਨੂੰ ਤਾਂ ਪਿਓ ਜਿੰਨਾ ਆਸਰਾ ਹੈਗਾ ਵੱਡੇ ਭਾਈ ਦਾ ਹੈਂ, ਵੀ ਸੁੱਖ ਇੰਨਾ ਹਜੇ ਸੋਚਦਾ ਨਹੀਂ।
ਹੂੰ। ਹਾਂ ਬਾਈ। ਹੂੰ, ਸੋਚਦੇ ਘੱਟ ਨੇ।
ਤੇ ਘਰੇ ਬੁੜੀਆਂ ਦਾ ਤੈਨੂੰ ਪਤਾ ਹੀ ਆ ਬਈ, ਹੁਣ ਜਿਵੇਂ ਅੱਜ ਕੱਲ੍ਹ ਜ਼ਮਾਨਾ ਮਾਹੌਲ ਆ ਉਵੇਂ ਜੋਕਰ ਮੰਗ ਉਹਨਾਂ ਦੀ ਹੈਗੀ ਆ ਹੈਂ।
ਹਾਂ ਬਾਈ। ਇਹ ਤਾਂ ਹੈ ਬਾਈ।
ਹੁਣ ਉਹ ਵੀ ਇਕੱਲਾ ਜਾਣਾ ਕੀ ਕਰੇ ਵਿਚਾਰਾ, ਵੱਡੇ ਟੱਬਰ ਦਾ ਖਰਚਾ ਜ਼ਿਆਦਾ ਹੋਇਆ।
ਹੂੰ। ਹਾਂ ਬਾਈ, ਖਰਚ।
ਹੁਣ ਜੇ ਤਾਂ ਜਿਵੇਂ ਹੁਣ ਸੁੱਖ ਅੱਡ ਹੋ ਗਿਆ, ਮੈਂ ਅੱਡ ਹੋ ਗਿਆ, ਸੀਰਾ ਅੱਡ ਹੈ ਨਾ, ਆਪਦੀ ਛੋਟੀ ਛੋਟੀ ਕਬੀਲਦਾਰੀ, ਆਪਦਾ ਅੱਡੋ ਅੱਡ ਕੰਮ ਧੰਦਾ ਫਿਕਰ ਆ ਬੰਦੇ ਨੂੰ।
ਹਾਂ ਬਾਈ।
ਹੁਣ ਉਹ ਤਾਂ ਐਂ ਆ ਵੀ ਸੀਰੇ ਨੂੰ ਕਹੀ ਦੇਣਾ ਪਾਈ ਪੈਸੇ, ਕੋਈ ਦੁੱਧ ਲੈਣ ਵਗ ਗਿਆ, ਕੋਈ ਕੁਛ ਲੈਣ ਵਗ ਗਿਆ, ਕੋਈ ਤੇਲ ਪਵਾਉਣਾ ਕਿਸੇ ਦਾ ਮੁੱਕ ਗਿਆ, ਮੰਨ ਲਾ ਸਾਰਾ ਦਿਨ ਉਹਨੂੰ ਆ ਯਾਰ, ਉਹ ਬੰਦਾ ਕੀ ਕਰੇ, ਕੰਮ ਕਰੇ ਕਿ ਕਬੀਲਦਾਰੀ ਸੰਭਾਲੇ।
ਹੂੰ। ਹਾਂ ਬਾਈ। ਹੂੰ। ਹਾਂ ਬਾਈ। ਹਾਂ ਬਈ।
ਹੂੰ, ਦਿਨ ਚ ਹੁਣ ਸਾਰੇ ਟੱਬਰ ਦੇ 10 ਫੋਨ ਜਾਂਦੇ ਆ।
ਹਾਂ ਬਈ।
ਕੋਈ ਕਹਿੰਦਾ ਆਹ ਸੌਦਾ ਮੁੱਕਿਆ ਪਿਆ, ਆਹ ਲਿਆਉਣਾ ਭਾਈ।
ਹੂੰ।
ਕਿਤੇ ਮੈਂ ਪਾ ਗਿਆ, ਮੈਨੂੰ ਵੀ ਕਰਨਾ ਪੈ ਜਾਂਦਾ ਫੋਨ ਵੀ ਕਰੀ ਗੂਗਲ ਪੇ ਪੈਸੇ।
ਹਾਂ ਬਈ। ਹਾਂ ਬਈ।
ਤੇ ਸਾਰਾ ਦਿਨ ਸੁੱਖ ਆ, ਦਿੱਕਤ ਇਹ ਆ। ਹੁਣ ਫਿਰ ਇਹਨੂੰ ਅਸੀਂ ਬੁਲਾਉਂਦੀ ਨਹੀਂ ਵੀ ਯਾਰ ਤੁਰਿਆ ਫਿਰਨ ਦੇ, ਵੀ ਚੱਲ ਕੋਈ ਨਹੀਂ ਘੱਟ ਕਰ ਲਾਂਗੇ ਕਲੇਸ਼ ਨਾਲੋਂ, ਘੱਟ ਹੋ ਜਾਊਗਾ, ਦਿਹਾੜੀਆ ਲੱਗ ਜੂ, ਐਵੇਂ ਕਲੇਸ਼ ਕਰਾਂਗੇ ਹੈ, ਇਹ ਨਹੀਂ ਪਤਾ ਕਹਦੇ ਅੱਡੋ ਅੱਡੀ, ਹਾਂ ਅੱਡੋ ਅੱਡੀ ਹੋ ਜਾਈਏ, ਪੰਗਾ ਪੈ ਜਾਂਦਾ ਫਿਰ, ਔਖਾ ਗਾ।
ਹੂੰ। ਹਾਂ ਬਈ। ਹੂੰ। ਹਾਂ ਬਈ। ਹੂੰ। ਫਿਰ ਕੋਈ ਫਾਇਦਾ ਨਹੀਂ, ਕਲੇਸ਼ ਦਾ ਵੀ ਕੋਈ ਫਾਇਦਾ ਨਹੀਂ ਬਈ। ਹਾਂ ਬਈ। ਹਾਂ, ਇਹ ਤਾਂ ਹੈ ਬਈ।
ਉਹ ਸਾਂਝੇ ਟੱਬਰ ਵਰਗੀ ਮੌਜ ਵੀ ਨਹੀਂ।
ਹੂੰ।
ਹੂੰ, ਆਹ ਗੱਲ ਆ, ਹੋਰ ਕੋਈ ਚੱਕਰ ਨਹੀਂ।
ਹਾਂ ਬਈ। ਹੂੰ।
ਛੇਤੀ ਹੋ ਜਾ ਯਾਰ ਤਿਆਰ, ਇੱਥੇ ਹੀ ਮਹੀਨਾ ਲਾਤਾ ਤੈਂ, ਕੋਈ ਹੋਰ ਵੀ ਮੈਂ ਕੰਮਕਾਰ ਕਰਨਾ ਹੋਊਗਾ ਕਿ।
ਫਿਰ ਰੋਈ ਤਾਂ ਜਾਂਦੀ ਆ ਮੈਂ ਤਿਆਰ, ਤੁਹਾਨੂੰ ਦਿਖਦਾ ਨਹੀਂ? ਉਹਨਾਂ ਵੇਲੇ ਤਾਂ ਤੂੰ ਮੱਚਦਾ ਨਹੀਂ, ਮੇਰੇ ਵੇਲੇ ਮੱਚਣ ਲੱਗ ਜਾਂਦਾ। ਉਹਨਾਂ ਨੂੰ ਤਾਂ ਜਰਕ ਜਰਕ ਚੀਜ਼ਾਂ ਦਵਾ ਦਿੰਦਾ।
ਆਹੀ ਕੰਮ ਉਹਨਾਂ ਦਾ, ਆਹੀ ਗੱਲ ਉਹ ਕਹਿ ਦਿੰਦੇ ਨੇ ਅੱਗੇ ਤੂੰ ਜੱਸੀ ਨੂੰ ਲਿਆ ਦੇਣਾ ਸਾਰਾ ਕੁਝ, ਸਾਨੂੰ ਨਹੀਂ ਲਿਆ ਕੇ ਦਿੰਦਾ। ਮੈਨੂੰ ਤਾਂ ਸਾਰੇ ਜਣਿਆਂ ਨੇ ਤੁਸੀਂ ਦੁਖੀ ਕਰ ਰੱਖਿਆ ਗਾ, ਨਾ ਉਹਨਾਂ ਦੀ ਕਰ ਸਕਦਾ ਨਾ ਤੇਰੀ ਕਰ ਸਕਦਾ। ਤੁਹਾਡੇ ਨਾਲੋਂ ਤਾਂ ਕਾਲਾ ਵਧੀਆ, ਜਿਹੜਾ ਨਾਲ ਕੋਈ ਕੰਮ ਧੰਦਾ ਕਰਾ ਦਿੰਦਾ ਗਾ, ਨਾਲ ਕੰਮ ਤਾਂ ਕਰਦਾ ਬੰਦਾ, ਕੰਮ ਤਾਂ ਆਉਂਦਾ ਉਹ, ਨਾਲੇ ਤਾਏ ਦਾ ਮੁੰਡਾ ਉਹ।
ਹਾਂ ਹਾਂ, ਮੈਂ ਹੀ ਮਾੜੀ ਆ, ਤੈਨੂੰ ਤਾਂ ਉਹੀ ਚੰਗੇ ਲੱਗਦੇ ਨੇ। ਨਾਲੇ ਮੈਂ ਕਾਲੇ ਵੀਰੇ ਦੀ ਤਾਂ ਗੱਲ ਹੀ ਨਹੀਂ ਕਰੀ, ਸੁੱਖ ਹੋਰ ਦੀ ਗੱਲ ਕਰੀ ਐ।
ਕੋਈ ਤੁਹਾਡੀ ਸੋਚ 'ਚ ਹੀ ਫਰਕ ਆ, ਤੁਸੀਂ ਕਿਸੇ ਦਾ ਲਿਆਉਣਾ ਨਹੀਂ, ਕਿਸੇ ਨੂੰ ਦੇਣਾ ਨਹੀਂ, ਚਾਂਬਲੇ ਹੋਏ ਹੋ, ਤੁਹਾਨੂੰ ਸਾਰਾ ਕੁਝ ਘਰੇ ਬੈਠਿਆਂ ਨੂੰ ਮਿਲਦਾ ਗਾ।
ਸਾਡੀ ਸੋਚ ਤਾਂ ਆਪੇ ਹੀ ਫਰਕ ਹੈ।
ਹੋਰ ਕੀ ਆ, ਤੂੰ ਤਿਆਰ ਹੋ, ਦਿਮਾਗ ਨਾ ਖਰਾਬ ਕਰ ਜਾਂਦੇ ਮੇਰਾ।
ਮੇਰੇ ਨਾਲ ਲੜਨਾ ਲੈ ਕੇ ਚੱਲਣਾ ਤਾਂ ਲੈ ਚੱਲ, ਨਹੀਂ ਰਹਿਣ ਦੇ, ਠੀਕ ਹੈ? ਉਹੀ ਲੜਦਾ ਰਹੂਗਾ ਸਾਰਾ ਦਿਨ।
ਉਹ ਕਿੱਥੇ ਜਾਂਦੇ ਹੋ?
ਬਲਾਡੇ ਜਾਂਦੇ ਆ ਯਾਰ।
ਕੀ ਕਰਨਾ?
ਉਹ LCD ਦਬਾ ਕੇ ਲਿਆਉਣਾ ਜੱਸੀ ਨੂੰ।
LCD ਦਾ ਬਾਅਦ ਚ ਬਜਾਈ ਬਾਈ ਬਣ ਕੇ ਤੇ ਜਾ, ਮੈਨੂੰ ਰੁਪਈਏ ਦੇ ਜਾ, ਠੀਕ ਆ?
ਉਹ ਤੁਹਾਡਾ ਤਾਂ ਰੋਜ਼ ਦੀ ਕੰਮ ਹੋ ਰਿਹਾ ਓਏ।
ਜਾ ਤੂੰ ਨਾਲ ਲੈ ਜਾ, ਫੋਨ ਲਵਾ ਕੇ ਲਿਆਉਣਾ ਇਹਦੇ ਬਾਰੇ 100 ਰੁਪਏ ਲੱਗੂ।
ਉਹ ਪਹਿਲਾਂ ਇੱਕ ਦਾ ਤਾਂ ਮੱਥਾ ਝੁਲਸਦਾ, ਹੋਰ ਕੀ ਆ ਫਿਰ?
ਓਏ ਇੱਕ ਦਾ ਮੱਥਾ ਝੁਲਸਦਾ ਮੈਨੂੰ ਤਾਂ ਦਵਾ ਲਿਆ, ਫਿਰ ਮੇਰਾ ਵੀ ਮੇਰੇ ਨਾਲ ਲੈ ਬਾਈ ਲੈ ਚੱਲ ਯਾਰ।
ਪਹਿਲਾਂ ਉਹਨੂੰ ਦਵਾ ਲਿਆਉਣ ਦੇ, ਕੋਈ ਗੱਲ ਨੀ।
ਮੈਂ ਤੇ ਬਸ ਚੜਿਆ ਪਵਾ ਕੇ।
ਓਏ ਯਾਰ ਤੁਸੀਂ ਟਿਕ ਜਾ ਕਰੋ ਯਾਰ, ਤੁਸੀਂ ਕਿਸੇ ਪਾਸੇ ਵੀ ਨਿਕਲਣ ਦਿੰਦੇ ਓਏ। ਜੇ ਘਰੇ ਆ ਜਾਣਾ ਕਿਤੇ ਉਹ ਕਹੂ ਮੈਨੂੰ ਮੇਰੇ ਨਾਲ ਚੱਲ, ਤੂੰ ਕਹਿ ਦਿੰਦਾ ਮੇਰਾ ਆਹ ਕੰਮ ਕਰੋ ਯਾਰ।
ਫਿਰ ਮੈਂ ਕੰਮ ਕਰਦਾ ਨਹੀਂ ਹੂੰ, ਕੰਮ ਕਰਦੇ ਨਹੀਂ ਤਾਂ ਫੋਨ ਕਰਦਾ
ਕੀ ਰੌਲਾ ਪਾ ਰੱਖਿਆਗਾ?
ਤੁਸੀਂ ਲੋਟ ਆਉਂਦੇ ਯਾਰ,
ਚੱਕ ਲਵਾ ਦੇ।
ਕੀ ਰੌਲਾ ਪਾ ਰੱਖਿਆਗਾ?
ਤੁਸੀਂ ਦਿਮਾਗ ਖਰਾਬ ਕਰ ਰੱਖਿਆ ਬਗੈਰ ਗੱਲ ਤੋਂ ਓਏ।
ਉਹ ਤਾਂ ਮੈਂ LCD ਲੈਣ ਜਾਂਦੇ ਨੇ ਆਹ।
ਫਿਰ ਵੀਰੇ ਜਾਈਏ ਨਾ, ਹਰ ਚੀਜ਼ ਵਾਸਤੇ ਤੁਸੀਂ ਰੋਕਣ ਟੋਕਣ ਲੱਗ ਜਾਂਦੇ ਹੋ ਮੈਨੂੰ
ਫਿਰ ਲਿਆਉਣ ਦੇ।
ਬਈ ਰੋਕਿਆ ਤਾਂ
ਤਾਂ।
ਇਹਦੇ ਨਾਲ ਨਹੀਂ ਜਾਂਦਾ ਤਾਂ ਮਰ ਗਿਆ, ਸੋਨੂੰ ਨਹੀਂ ਦਵਾਉਂਦਾ ਕੋਈ ਤਾਂ ਮਰ ਗਿਆ ਮੈਂ ਤਾਂ ਯਾਰ।
ਨਹੀਂ, ਮੈਂ ਇਹੀ ਕਿਹਾ ਵੀ ਆਹ ਲਵਾ ਦੋ, ਵੀ ਆਹ ਪਵਾ ਦੋ।
ਤੂੰ ਆ ਨਹੀਂ ਸਕਦਾ, ਤੂੰ ਆਪ ਆ ਦੋ।
ਨਹੀਂ, ਤੈਨੂੰ ਆਖਿਆ ਸੀਗਾ ਵੀ ਹਾੜੀਆਂ ਵੇਲੇ ਲਿਆ ਦਾਂਗੇ, ਤੂੰ ਫੇਰ ਰੌਲਾ ਪਾਈ ਜਾਂਦਾ। ਕੱਲਾ ਜਾਣਾ ਹੈਗਾ, ਕਿੱਧਰ ਕਿੱਧਰ ਹੋਵੇ।
ਆਹ ਨਾ ਹਾੜੀਆਂ ਬਣਿਆ ਕਿਵੇਂ ਸਾਰਾ ਫੁੱਟ ਚ ਫੋਨ ਮੇਰਾ 40 50 ਦਾ ਪਾਣੀ ਪੈ ਜੂ।
ਕੋਈ ਨਾ, ਪਹਿਲਾਂ ਇਹਨੂੰ ਦਵਾ ਲਿਆਉਂਦੇ LCD, ਫੇਰ ਕਰਾਵਾਂ ਕਰਾ ਲਾਇਆ,
ਨਹੀਂ, ਕੱਲਾ ਜਾਣਾ ਹੈਗਾ।
ਫਿਰ ਕੰਮ ਮੈਂ ਕਿਹੜਾ ਵੀ ਕੰਮ ਨਹੀਂ ਕਰਦਾ, ਤੇਰੇ ਕੋਲ ਰੁਪਈਏ ਨਹੀਂ,
ਕੋਈ ਗੱਲ ਨਹੀਂ।
ਨਾ ਮੈਨੂੰ ਐ
ਸਾਰਾ ਕੁਝ ਹੈਗਾ ਯਾਰ,
ਓਏ ਨਹੀਂ ਹੈਗੇ।
ਦੱਸ ਇਹ ਵੇ, ਮੇਰੀ ਗੱਲ ਸੁਣ, ਇਹ ਕੱਲਾ ਜਾਣਾ ਹੈਗਾ,
ਸਭ ਕੁਝ ਆ।
ਕੀ ਗੱਲ ਹੋ ਗਈ? ਕੀ ਗੱਲ ਹੋ ਗਈ ਯਾਰ, ਉਹੀ ਘੇਰ ਰੱਖੇ ਨੂੰ ਤੁਸੀਂ ਨੇ?
ਕਿੱਧਰ ਕਿੱਧਰ ਲਿਆ
ਓਏ ਯਾਰ ਦੁਖੀ ਕਰ ਲਿਆ ਇਹਨਾਂ ਨੇ ਯਾਰ।
ਵੀਰੇ ਕੋਈ ਗੱਲ ਨਹੀਂ ਹੋਏਗੀ, ਮੈਨੂੰ LCD ਦਵਾਉਣ ਜਾਂਦਾ, ਇਹ ਕਹਿੰਦੀ ਮੈਨੂੰ ਸੂਟ ਦਵਾ, ਇਹ ਕਹਿੰਦਾ ਮੈਨੂੰ ਫੋਨ ਦਵਾ, ਮੈਨੂੰ ਕੋਈ ਚੀਜ਼ ਲੈਣੀ ਨਹੀਂ
ਫਿਰ ਤੇਰੇ
ਵੇ ਭਾਈ, ਇਹ
ਦਿੰਦੇ।
ਸਾਹਮਣੇ ਦਾ ਫੋਨ ਫੁੱਟਿਆ ਗਿਆ ਮੇਰਾ ਓਏ, ਫੁੱਟਾ ਨਹੀਂ ਫੋਨ।
ਕੱਲਾ ਜਾਣਾ ਹੈਗਾ, ਇਹ ਕੱਲਾ ਜਾਣਾ ਹੈਗਾ, ਕਿੱਧਰ ਕਿੱਧਰ ਹੋ ਜਾਏ।
ਘਰੇ ਵੜਨ ਨਹੀਂ ਦਿੰਦੇ, ਪਹਿਲਾਂ ਇਹਨਾਂ ਨੇ ਆਹ ਚੱਲ ਪੈਂਦਾ, ਉਹ ਕੋ ਮੈਨੂੰ ਉਹ ਚਾਹੀਦਾ, ਉਹ ਕੋ ਮੈਨੂੰ ਉਹ ਚਾਹੀਦਾ, ਉਹ ਕੋ ਮੈਨੂੰ ਉਹ ਚਾਹੀਦਾ।
ਫਿਰ 1200 ਰੁਪਿਆ ਵੀ ਤੇਰੇ ਕੋਲ ਸਭ ਕੁਝ ਤਾਂ ਹੈਗਾ ਯਾਰ, ਜੇਬ ਚ ਪਾਈ ਤਾਂ ਫਿਰਦਾ।
ਓਏ ਕੀ ਛੁਣਛਣੇ ਨੇ ਮੇਰੇ ਕੋਲ, ਲੈ ਦੇਖ ਲੈ ਕੀ ਆ ਮੇਰੇ ਕੋਲੇ, ਦੁਖੀ ਕਰ ਲਿਆ ਸਾਲਿਆਂ ਨੇ
ਚੱਕ ਲੈ, ਲੈ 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 ਲੈ।
ਐ ਹੁਣ ਥੋੜੀ ਦਿਖਾਊਗਾ
ਯਾਰ।
ਉਹ ਚੱਲ ਕਾਹਨੂੰ, ਮੇਰੀ ਗੱਲ ਸੁਣ ਸੁੱਖ, ਤੂੰ ਵੀ
ਹਾਂ,
ਨਾ ਕੋਈ ਚੀਜ਼ ਲੈਂਦੇ ਨਾ ਲੈਣ ਦਿੰਦੇ ਇਹ।
ਸਿਆਣਾ ਬਾਈ। ਚੱਲ ਕੋਈ ਨਹੀਂ, ਤੁਸੀਂ ਲਿਆਓ ਸਿਰੇ, ਉਰੇ ਆ, ਇਹਨੂੰ ਲੈ ਜਾ ਬਾਈ। ਕੋਈ ਗੱਲ ਨਹੀਂ, ਇਹਨੂੰ ਫੇਰ
ਉਹ ਮੈਂ ਐਂ ਕਿਹਾ ਤੀ,
ਇਹ ਜਾਣ ਹੀ ਨਹੀਂ
ਉਹ ਕਰ ਲਊ ਮੈਂ, ਲੈ ਜੂ
ਮੈਂ ਐਂ ਕਿਹਾ ਤੀ ਵੀ ਮੇਰੇ
ਦਿੰਦੇ
ਮੈਂ ਤਾਂ ਕਿਸੇ ਨਾਲ ਵੀ ਨਹੀਂ ਜਾਂਦਾ ਯਾਰ।
ਟੱਚ ਪਵਾ ਦੀ, ਵੀ ਮੈਂ ਪਿੱਛੇ ਬਹਿ ਕੇ ਵਗ ਜੂ, ਵੀ ਚੱਲ ਮੈਂ ਮੁੜ ਆਉਂਗਾ, ਬੱਚ ਚੜੇਂਗਾ ਉਧਰੋਂ ਇੱਕ ਵਾਲੀ,
ਯਾਰ ਖੁਸ਼ੀ ਨੂੰ ਮੈਂ ਲੈ ਜੂ, ਕੋਈ ਗੱਲ ਨਹੀਂ ਸਿਰੇ, ਟੈਨਸ਼ਨ ਨਾ ਲੈ, ਖੁਸ਼ੀ ਨੂੰ ਮੈਂ ਲੈ ਜੂ।
ਵੇ ਭਾਈ, ਖੁਸ਼ੀ ਕੋਲੇ ਬਥੇਰੇ ਕੱਪੜੇ ਪਏ ਨੇ, ਐ ਇਹਨੂੰ ਆਖੇ ਵੀ ਹਾੜੀਆਂ ਜਿਹੜਾ ਉਹ ਕਰ
ਹਾਂ
ਕਿੱਥੇ ਪਏ ਨੇ ਮੰਮੀ ਮੇਰੇ ਕੋਲ ਸੂਟ?
ਲਾਂਗੇ ਇਦੋਂ ਆ।
ਉਦੋਂ ਨੂੰ ਸਾਰਾ ਫੁੱਟ ਜੂ।
ਫਿਰ ਫੁੱਟ ਜਾਣ ਦੇ।
ਯਾਰ, ਇਹਦੇ ਬਿਨਾਂ ਕੋਈ ਕੰਮ ਖੜਾ ਹੈਗਾ?
ਤੁਸੀਂ ਤਾਂ ਨਾ ਜਾਣ ਜਾਣ ਕੇ ਸਰੀਕਾ ਕਰ ਕਰਕੇ ਦੁਖੀ ਕਰੀ ਜਾਂਦੇ ਹੋ।
ਇਹਨੂੰ ਲਿਆਉਣ ਦੇ ਐਲਸੀਡੀ।
ਸ਼ਰੀਕਾ ਹੀ ਕਰਤਾ, ਸ਼ਰੀਕਾ ਕੀ ਕਰਤਾ ਤੇਰੇ ਨਾਲ?
ਹੋਰ ਕੀ ਆ?
ਨਹੀਂ, ਇਹਨੂੰ ਐਲਸੀਡੀ ਲਿਆਉਣ ਦੇ, ਤੂੰ ਇਹਦਾ
ਉਹੀ ਮਾਰੀ ਜਾਂਦਾ ਆਪਦੀਆਂ।
ਕੰਮ ਦੀ ਚੀਜ਼ ਤਾਂ ਵੰਡ ਨਹੀਂ
ਮਗਰ ਪਾਣਾਗਾ।
ਹਾਂ,
ਦਿੰਦੀਆਂ ਇਹ ਘਰ 'ਚ। ਆਹ ਦੇਖ ਕਿਵੇਂ ਹੱਸੀ ਜਾਂਦੀ ਆ ਹੁਣ ਲੜਾਈ ਪਵਾ ਕੇ। ਇਹਨੂੰ LCD ਜਾਨ ਖਾਨ ਵਾਲੀ ਕਰ ਰੱਖਿਆ, LCD ਪਿੱਛੇ ਕੋਈ ਕੰਮ ਖੜਾ, ਵਿਆਹ ਖੜਾ।
ਨਾ ਦਵਾਓ ਫਿਰ ਮੈਨੂੰ LCD, ਇਹਨਾਂ ਨੂੰ ਹੀ ਲੈਣ ਦੇ ਪਹਿਲੇ ਸਾਰਾ ਕੁਝ।
ਵੇ ਲਿਆਉਣ ਦੇ ਭਾਈ, ਬਾਲਾ ਕਲੇਸ਼ ਪਈ ਸਾਡੇ ਜੇ ਨਾ ਐਲਸੀਡੀ ਲਿਆਤੀ ਇਹਦੀ।
ਹਾਂ ਹਾਂ, ਉਹ ਤਾਂ ਵੱਡਾ ਸੰਦ ਹੈ ਨਾ, ਖੇਤੀ ਖੜ ਜੂ।
ਊਂ ਕਿਹੜਾ ਤੁਸੀਂ ਖੁਸ਼ ਰਹਿੰਦੇ ਹੋ ਸਾਰੇ, ਤੁਸੀਂ ਤਾਂ ਊਂ ਵੀ ਕਲੇਸ਼ ਹੀ ਰੱਖਦੇ ਹੋ।
ਫਿਰ ਭਾਈ ਮੈਨੂੰ ਦਵਾਉਣਾ ਕਿ ਨਾ? ਮੈਨੂੰ ਪਵਾਉਣੀ ਹੈ ਕਿ ਫੁੱਟ ਜਾਣਾ?
ਤੂੰ ਇਹਨਾਂ ਨੂੰ ਹੀ ਦਵਾ ਲੈ, ਮੈਨੂੰ ਨਾ ਦਵਾਈ, ਮੈਂ ਨਹੀਂ ਲੈਂਦੀ ਚਾ।
ਉਹ ਰੁੱਸ ਗਈ ਹੁਣ।
ਮੈਂ ਤਾਂ ਆਪ ਜਾਣਾ। ਹਾਂ,
ਲੈ
ਮੈਂ
ਨਾਲੇ ਮੈਂ ਤਾਂ ਸੂਟ
ਪਹਿਲਾਂ ਮਾਰ ਲੈ।
ਵੀ ਜਾਨਾ।
ਹੀ ਮੰਗਿਆ ਸੀ।
ਭੈਣ ਦੇ ਖਸਮ ਘਰੇ ਵੜਨ ਨਹੀਂ ਦਿੰਦੇ, ਪਹਿਲਾਂ ਕੰਮ ਚੱਲ ਪੈਂਦੇ ਨੇ ਇਹਨਾਂ ਦੇ।
ਚੱਲ ਯਾਰ, ਤੂੰ ਟੈਨਸ਼ਨ ਨਾ ਲੈ,
ਉਹ ਭੇਜ ਦੇ ਯਾਰ, ਜਾਣਾ ਵਗ ਜੂ ਯਾਰ, ਹਾੜੇ ਨਹੀਂ ਨਿਕਲਦੇ ਮੈਥੋਂ। ਉਹ ਜੇ ਜਾਂਦੀ ਆ ਭੇਜ ਦੇ, ਮੈਥੋਂ ਹਾੜੇ ਜੇ ਨਹੀਂ ਨਿਕਲਦੇ ਯਾਰ, ਇਹਨਾਂ ਨੇ ਤਾਂ ਦੁਖੀ ਕਰ ਲਿਆ।
ਤੂੰ ਇਹਨੂੰ ਲੈ ਜਾ, ਕੋਈ ਗੱਲ ਜੱਸੀ ਜਾ ਬਾਈ, ਕੋਈ ਗੱਲ ਨਹੀਂ, ਤੂੰ ਜਾ।
ਸਰੀਕੇ ਹੀ ਕਰੀ ਜਾਂਦੀਆਂ ਨੇ ਯਾਰ, ਸਰੀਕੇ ਹੀ ਕਰੀ ਜਾਂਦੇ ਨੇ। ਸਾਰਾ ਟੱਬਰੀ ਭੈਣ ਦਾ ਜਵਾਕਾਂ ਵਰਗਾ ਹੋ ਰਿਹਾ ਯਾਰ, ਵੱਡੇ ਤੋਂ ਲੈ ਕੇ ਛੋਟੇ ਤੱਕ।
ਪਹਿਲਾਂ ਬੰਦਾ ਇੱਕ ਨੂੰ ਚੀਜ਼ ਦਵਾਊਗਾ, ਐ ਨਹੀਂ ਦਿਮਾਗ ਕੰਮ ਕਰਦਾ ਤੁਹਾਡੇ ਵਾਲੇ ਦਾ ਨਹੀਂ ਕਰਦਾ ਵੀ ਪਹਿਲਾਂ ਇੱਕ ਕੰਮ ਦਾ ਸੁੱਧ ਕਰ ਲੈਣ ਦੇ। ਚੱਲ ਉਹਨੂੰ ਵਿਚਾਰੀ ਨੂੰ ਕਿੰਨੇ ਦਿਨ ਹੋ ਗਏ, ਚੱਲ LCD ਦਾ ਮਨ ਖੁਸ਼ ਹੋ ਜੂ ਵੀ ਤੂੰ ਮੋਬਾਈਲ ਠਹਿਰ ਕੇ ਸਮਰਾ ਲਈ। ਮੈਂ ਕਿੱਦੇ ਦਾ ਆ ਖੇਤ ਵੀ ਇਹਨੇ ਐਂ ਕਰਿਆ, ਮੈਂ ਕਿਹਾ ਮਿੱਟੀ ਜਿਹੀ ਚੱਕ ਦਿੰਨੇ ਆ, ਕਣਕ ਦੀ ਟਰਾਲੀ ਉਲਟ ਗਈ, ਭੱਜਿਆ ਆ।
ਉਹ ਯਾਰ ਇਹ ਤਾਂ ਦੁਖੀ ਕਰਦੇ ਨੇ ਜਮਾ ਬਗੈਰ ਗੱਲ ਤੋਂ ਯਾਰ। ਹੁਣ ਮੈਂ ਘਰੋਂ ਹਜੇ ਹੁਣੀ ਆਇਆ ਸੀ ਘਰੇ, ਆ ਕੇ ਨਹਾ ਕੇ ਕੱਪੜੇ ਪਾਏ ਨੇ, ਰੋਟੀ ਖਾਧੀ, ਆਉਣ ਸਾਰ ਕੋਈ ਕਹਿੰਦਾ LCD ਚਾਹੀਦੀ ਆ, ਕੋਈ ਕਹਿੰਦਾ ਮੋਬਾਈਲ ਚਾਹੀਦਾ, ਉਹ ਕਹਿੰਦੀ ਸ਼ੂਟ ਚਾਹੀਦੇ ਨੇ। ਦੱਸ ਕਿਹਨੂੰ ਕਿਹਨੂੰ ਬੰਦਾ ਕੀ ਲਿਆ ਦੂ? ਐਡੀ ਕਿੱਡੀ ਕੁ ਲੁੱਟ ਆ ਯਾਰ, ਟਾਈਮ ਪਾਸ ਤਾਂ ਮਸਾਂ ਹੁੰਦਾ ਦੱਸ।
ਉਹ ਤੂੰ ਸੁਣ ਲੈ ਨਾ ਓਏ, ਤੂੰ ਸੁਣ ਲੈ ਨਾ ਗੱਲ ਸੁੱਖੇ ਯਾਰ ਇਹਦੀ, ਉਹਨੇ ਤਪਾ ਰੱਖਿਆ ਕੰਮ ਤਾਂ ਤੂੰ
ਮੈਨੂੰ ਕੰਮ ਨੂੰ ਨਾ ਕਿਹੋ ਕਾਲੇ ਅੱਜ ਤੋਂ ਬਾਅਦ ਬਾਈ, ਮੈਨੂੰ ਕੰਮ ਨੂੰ ਨਾ ਕਿਹੋ।
ਨਾ ਕਰੀ ਉਹ ਕੰਮ,
ਪਹਿਲਾਂ ਬਾਹਲਾ ਹੀ ਕਰਦਾ ਕਮਾਈ, ਦੇਖਾ ਜੇ ਰੋਬ ਮਾਰਦਾ
ਸਾਰਾ ਦੁਖੀ ਕਰੀ ਜਾਂਦਾ ਸਾਰਿਆਂ ਨੂੰ, ਕਿਸੇ ਦੇ ਆਖੇ ਲੱਗਦਾ ਨਹੀਂ ਇਹ, ਆਖੇ ਵੀ ਨੀ ਲੱਗਦਾ ਬੰਦਾ, ਆਖੇ ਤਾਂ ਲੱਗ ਜੇ ਕੋਈ ਤਾਂ ਕੰਮ ਤਾਂ ਕਰੇ ਮਾੜਾ ਮੋਟਾ।
ਤੈਨੇ। ਚੱਲ ਮੈਂ ਭੇਜਦਾ ਉਹਨੂੰ, ਕੋਈ ਗੱਲ ਨਹੀਂ, ਤੂੰ ਕਲੇਸ਼ ਨਾ ਖੜਾ ਕਰੋ।
ਹਾਂਜੀ, ਉਹਨਾਂ ਦਾ ਦਿਲੋਂ ਧੰਨਵਾਦ ਜਿਨ੍ਹਾਂ ਨੇ ਸਾਡੀ ਵੀਡੀਓ ਪੂਰੀ ਦੇਖੀ। ਜੇ ਆਹ ਵੀਡੀਓ ਨੂੰ ਅੱਗੇ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ, ਅਸੀਂ ਅਗਲਾ ਭਾਗ ਜ਼ਰੂਰ ਲੈ ਕੇ ਆਵਾਂਗੇ ਤੁਹਾਡੇ।